ਕੁਰਬਾਨੀਆਂ ਦੇਣ ਲਈ ਪੰਜਾਬ, ਅੰਨ ਦੇਣ ਲਈ ਅੰਨਦਾਤਾ ਪੰਜਾਬੀ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕੀ ਇਸ ਗੱਲ ਦਾ ਕੇਜਰੀਵਾਲ ਖੋਬੀਆ ਖਾਇਆ ਹੋਇਆ, ਪਤਾ ਨਹੀਂ ਭਗਵੰਤ ਮਾਨ ਦਾ ਖੋਬੀਆ ਖਾਧਾ ਹੋਇਆ ਕੇਂਦਰ ਸਰਕਾਰ ਨੂੰ। ਇਹ ਲੋਕਾਂ ਨੇ 2 ਸਾਲ ਮਤਰਈ ਮਾਂ ਵਾਲਾ ਕੰਮ ਕਰ ਰਹੇ ਆ ਪੰਜਾਬ ਨਾਲ। ਪੰਜਾਬ ਦੇ ਲੋਕ ਪੰਜਾਬੀ ਨੇ, ਇਹਨਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਪੰਜਾਬੀਆਂ ਨੇ ਕਦੇ ਆਪਣੀ ਪਿੱਠ ਨਹੀਂ ਲੱਗੀ ਬਰਦਾਸ਼ਤ ਕੀਤੀ। ਮੋਦੀ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਇਸ ਗੱਲ ਬਾਰੇ ਬਈ ਪੰਜਾਬ ਨਾਲ ਵਿਤਕਰਾ ਕਰੋਗੇ ਤਾਂ ਤੁਹਾਡੇ ਸਰਕਾਰ ਜਿਹੜੀਆਂ ਕੇਂਦਰ ਦੀ ਸਰਕਾਰ ਆ, ਇਹਦੇ ਪਾਵੇ ਹਿੱਲਣ ਲੱਗੇ ਟਾਈਮ ਨਹੀਂ ਲੱਗਣਾ। ਸਭ ਨਾਲੋਂ ਵੱਧ ਯੋਗਦਾਨ ਪਾਉਣ ਵਾਲੀਆਂ ਕੌਮਾਂ ਨੂੰ ਤੁਸੀਂ ਅੱਜ ਦੇ ਰਾਜ ਪਾਠ ਕਰਨ ਵਾਲੇ ਲੋਕ ਉਹਨਾਂ ਨੂੰ ਅਣਦੇਖਿਆ ਕਰਦੇ ਹੋ। ਪੰਜਾਬ ਨਾਲ ਵਿਤਕਰਾ ਕਰਨ ਵਾਲੇ ਲੋਕ ਕਦੇ ਧਰਤੀ ਦੇ ਉੱਤੇ ਰਾਜ ਨਹੀਂ ਕਰ ਸਕੇ। ਮੋਦੀ ਸਾਹਿਬ ਨੂੰ ਕਹੋ ਵੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ 3 ਕਰੋੜ ਲੋਕਾਂ ਦੀ ਪਹਿਚਾਣ ਆ ਪੰਜਾਬ ਦੇ। ਦਿੱਲੀ ਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਗਿਆ, ਤਿੰਨ ਤਿੰਨ ਵਾਰੀ ਮੁੱਖ ਮੰਤਰੀ ਲੋਕਾਂ ਨੇ ਬਣਾਤਾ। ਭਗਵੰਤ ਸਿੰਘ ਮਾਨ ਨੇ ਵੀ ਤਿੰਨ ਵਾਰੀ ਮੁੱਖ ਮੰਤਰੀ ਉਹ ਬਣਨਾ, ਜਿੰਨੀ ਮਰਜ਼ੀ ਹੱਥ ਕੰਡੇ ਅਪਣਾ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਨਾ ਸਵਾਗਤ ਕਰਦਾ ਤੁਹਾਡਾ Ludhiana ਨਿਊਜ਼ ਲਾਈਵ ਤੇ। ਦੋਸਤੋ, ਅਗਰ ਗੱਲ ਕਰੀਏ 26 ਜਨਵਰੀ ਦੀ, ਬਿਲਕੁਲ ਆਉਣ ਵਾਲੀ ਹੈ, ਲੇਕਿਨ 26 ਜਨਵਰੀ 'ਚ ਇੱਕ ਨਵੀਂ ਚਰਚਾ ਹੋ ਗਈ। ਕੱਲ੍ਹ ਭਗਵੰਤ ਮਾਨ ਸਾਹਿਬ ਨੇ ਇੱਕ ਪ੍ਰੈਸ ਦੇ ਸਾਹਮਣੇ ਗੱਲ ਕਹੀ ਹੈ ਕਿ ਇਸ ਵਾਰ ਵੀ 26 ਜਨਵਰੀ ਵਿੱਚ ਜਿਹੜੀ ਪੰਜਾਬ ਦੀ ਝਾਕੀ ਹੈ, ਉਹਨੂੰ ਸ਼ਾਮਿਲ ਨਹੀਂ ਕੀਤਾ ਹੈ। ਲਗਾਤਾਰ ਦੋ ਵਾਰ ਹੋ ਚੁੱਕਾ ਹੈ। ਪਿਛਲੀ ਵਾਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤਾਂ ਝਾਕੀ ਸ਼ਾਮਿਲ ਨਹੀਂ ਹੋਈ ਤੇ ਇਸ ਵਾਰ ਵੀ ਝਾਕੀ ਨੂੰ ਰਿਜੈਕਟ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਟਰਮਸ ਐਂਡ ਕੰਡੀਸ਼ਨਾਂ ਹੋਣਗੀਆਂ, ਪਰ ਕਿਤੇ ਨਾ ਕਿਤੇ ਸਾਡੇ ਨਾਲ ਇਸ ਵਿਸ਼ੇ ਵਿੱਚ ਚਰਚਾ ਕਰਨ ਲਈ ਸੈਂਟਰਲ ਲੁਧਿਆਣੇ ਹਲਕੇ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਨੇ। ਪੁੱਛਦੇ ਆ, ਤੁਹਾਡੀ ਸਰਕਾਰ 'ਚ ਲਗਾਤਾਰ ਇਹ ਦੋ ਵਾਰ ਹੋਇਆ ਕਿ ਪੰਜਾਬ ਦੀ ਝਾਕੀ ਨੂੰ, ਸ਼ਹੀਦਾਂ ਦੀ ਧਰਤੀ ਹੈ, ਉਹਨਾਂ ਨੂੰ ਰਿਜੈਕਟ ਕੀਤਾ ਗਿਆ। ਸਰ, ਸਵਾਗਤ ਹੈ।
ਸਵਾਗਤ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਇਸ ਵਾਰ ਫਿਰ ਤੁਹਾਡੀ ਸਰਕਾਰ 'ਚ ਝਾਕੀ ਨਹੀਂ ਜਾ ਰਹੀ ਜਿਹੜੀ ਉੱਥੇ ਪਰੇਡ ਹੋਣੀ ਹੈ।
ਦੇਖੋ, ਇਹ ਕੇਂਦਰ ਦੀ ਸਰਕਾਰ ਨੇ 2 ਸਾਲ ਹੋਇਆ, ਅੱਜ ਤੱਕ ਕਦੇ ਹਿਸਟਰੀ 'ਚ ਨਹੀਂ ਹੋਇਆ। ਪੰਜਾਬ ਕੁਰਬਾਨੀਆਂ ਦੇਣ ਲਈ ਪੰਜਾਬ, ਪੰਜਾਬ ਦੇ ਲੋਕ ਕਿਸਾਨ ਅੰਨ ਦੇਣ ਲਈ ਅੰਨਦਾਤਾ ਪੰਜਾਬੀ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕੀ ਇਸ ਗੱਲ ਦਾ ਕੇਜਰੀਵਾਲ ਖੋਬੀਆ ਖਾਇਆ ਹੋਇਆ, ਪਤਾ ਨਹੀਂ ਭਗਵੰਤ ਮਾਨ ਦਾ ਖੋਬੀਆ ਖਾਧਾ ਹੋਇਆ ਕੇਂਦਰ ਸਰਕਾਰ ਨੂੰ। ਇਹ ਲੋਕਾਂ ਨੇ 2 ਸਾਲ ਮਤਰਈ ਮਾਂ ਵਾਲਾ ਕੰਮ ਕਰ ਰਹੇ ਆ ਪੰਜਾਬ ਨਾਲ। ਪੰਜਾਬ ਦੇ ਲੋਕ ਪੰਜਾਬੀ ਨੇ, ਇਹਨਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਪੰਜਾਬੀਆਂ ਨੇ ਕਦੇ ਆਪਣੀ ਪਿੱਠ ਨਹੀਂ ਲੱਗੀ ਬਰਦਾਸ਼ਤ ਕੀਤੀ। ਮੋਦੀ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਇਸ ਗੱਲ ਬਾਰੇ ਬਈ ਪੰਜਾਬ ਨਾਲ ਵਿਤਕਰਾ ਕਰੋਗੇ ਤਾਂ ਤੁਹਾਡੇ ਸਰਕਾਰ ਜਿਹੜੀਆਂ ਕੇਂਦਰ ਦੀ ਸਰਕਾਰ ਆ, ਇਹਦੇ ਪਾਵੇ ਹਿੱਲਣ ਲੱਗੇ ਟਾਈਮ ਨਹੀਂ ਲੱਗਣਾ। ਹੋਰ ਸਟੇਟ ਨਾਲ ਜੋ ਮਰਜ਼ੀ ਕਰੀ ਜਾਓ, ਪੰਜਾਬੀਆਂ ਦਾ ਇਤਿਹਾਸ ਫਰੋਲ ਕੇ ਦੇਖ ਲਓ। ਪੰਜਾਬੀ ਜੇ ਆਪਣੀ ਆਈ ਤੇ ਆ ਗਏ, ਤੁਹਾਡੇ ਚਾਰੇ ਪਾਵੇ ਜਿਹੜੇ ਮੰਜੀ ਤੇ ਤੁਸੀਂ ਬੈਠੇ ਅੱਜ ਹੁਕਮਨਾਮਾ ਸੁਣਾ ਰਹੇ ਹੋ ਨਾ, ਇਸ ਕਰਕੇ ਤੁਹਾਨੂੰ ਇਹ ਗੱਲ ਦਾ ਸਾਹਮਣਾ ਕਰਨਾ ਪਊ ਕਿਤੇ ਨਾ ਕਿਤੇ।
ਉਹ ਤਾਂ ਕਹਿ ਰਹੇ ਨੇ ਕਿ ਜਦੋਂ ਅਪਲਾਈ ਕਰਨ ਦਾ ਟਾਈਮ ਸੀ ਤਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਦੇ ਛੱਤੀਸਗੜ੍ਹ ਦੀ ਸੈਰ ਕਰ ਰਹੇ ਸੀਗੇ, ਕਦੇ ਰਾਜਸਥਾਨ ਦੀ ਸੈਰ ਕਰ ਰਹੇ ਸੀਗੇ। ਉਹਨਾਂ ਨੇ ਅਪਲਾਈ ਨਹੀਂ ਕੀਤਾ ਠੀਕ ਤਰ੍ਹਾਂ, ਨਹੀਂ ਤਾਂ ਅਸੀਂ ਥੋੜ੍ਹਾ ਨਾ ਮਨਾ ਕਰਦੇ।
ਨਹੀਂ, ਪਿਛਲੀ ਵਾਰ ਕੀ ਹੋਇਆ ਸੀਗਾ? ਚਲੋ ਐਤਕੀ ਮੰਨ ਲਿਆ ਉਹਨਾਂ ਦੀ ਉਹ ਗੱਲ ਤੇ ਆ ਜਾਓ, ਅੱਵਲ ਤਾਂ ਹੈ ਨਹੀਂ ਇਹ ਗੱਲ। ਜੇ ਉਹਨਾਂ ਦੀ ਉਹ ਗੱਲ ਮੰਨ ਲਈਏ, ਪਿਛਲੀ ਵਾਰ ਪੰਜਾਬ ਦੇ ਨਾਲ ਪਹਿਲ ਕਿਉਂ ਕੀਤੀ? ਪਿਛਲੀ ਵਾਰ ਕਿਉਂ ਨਹੀਂ ਲਿਆ? ਪੰਜਾਬ ਦੀ ਹਿਸਟਰੀ ਆ, ਪੰਜਾਬੀ ਆ, ਪੰਜਾਬ ਦੇ ਇਤਿਹਾਸ ਬਿਨਾਂ ਕੋਈ ਇਤਿਹਾਸ ਬਣਦਾ ਹਿੰਦੁਸਤਾਨ ਦਾ? ਪੰਜਾਬੀਆਂ ਦਾ ਅਗਰ ਕੋਈ ਆਰਮੀ ਦੇ ਵਿੱਚ ਕੁਰਬਾਨੀ ਦੇਣ ਵਾਲੀ ਗੱਲ ਜਾਂ ਦੇਸ਼ ਦੀ ਲੜਾਈ ਦੇ ਵਿੱਚ ਸਭ ਨਾਲੋਂ ਵੱਧ ਯੋਗਦਾਨ ਪਾਉਣ ਵਾਲੀਆਂ ਕੌਮਾਂ ਨੂੰ ਤੁਸੀਂ ਅੱਜ ਦੇ ਰਾਜ ਪਾਠ ਕਰਨ ਵਾਲੇ ਲੋਕ ਉਹਨਾਂ ਨੂੰ ਅਣਦੇਖਿਆ ਕਰਦੇ ਹੋ। ਪੰਜਾਬ ਨਾਲ ਵਿਤਕਰਾ ਕਰਨ ਵਾਲੇ ਲੋਕ ਕਦੇ ਧਰਤੀ ਦੇ ਉੱਤੇ ਰਾਜ ਨਹੀਂ ਕਰ ਸਕੇ।
ਜੀ, ਉਹਨਾਂ ਨੇ ਕਿਹਾ ਸ਼੍ਰੇਅ ਲੈਣ ਲਈ ਤੁਸੀਂ ਕੱਲ੍ਹ ਫਟਾਫਟ ਸੋਸ਼ਲ ਮੀਡੀਆ ਤੇ ਆ ਗਏ ਜੀ, ਝਾਕੀ ਨਹੀਂ ਲਈ ਜਾ ਰਹੀ, ਅਗਰ ਸੈਂਟਰਲ ਚਾਹ ਲਵੇ ਤਾਂ ਜਨ ਗਣ ਮਨ ਤੋਂ ਪੰਜਾਬ ਵੀ ਹਟਾ ਦੇਵੇ। ਤੇ ਇਹ ਸ਼੍ਰੇਅ ਲੈਣ ਲਈ ਮੁੱਖ ਮੰਤਰੀ ਨੇ ਕੱਲ੍ਹ ਫਟਾਫਟ ਸੋਸ਼ਲ ਮੀਡੀਆ ਤੇ ਇਹ ਗੱਲ ਕਹਿ
ਨਹੀਂ, ਸ਼੍ਰੇਅ ਕਿਉਂ? ਇਹ ਸ਼੍ਰੇਅ ਤਾਂ ਮੁੱਖ ਮੰਤਰੀ ਨੂੰ 3 ਕਰੋੜ ਲੋਕਾਂ ਨੇ ਬਣਾਇਆ ਵਾ। ਮੁੱਖ ਮੰਤਰੀ ਨੂੰ ਕੋਈ ਕੇਂਦਰ ਦੀ ਸਰਕਾਰ ਦੀ ਚਿੱਠੀ ਨਾਲ ਨਹੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਬਣਿਆ। ਪੰਜਾਬੀਆਂ ਨੇ, 3 ਕਰੋੜ ਪੰਜਾਬੀਆਂ ਨੇ ਉਹਨੂੰ ਗੱਦੀ ਤੇ ਬਿਠਾਇਆ ਵਾ। ਉਹ ਇਸ ਗੱਲ ਦਾ ਜਵਾਬ ਲੈਣ ਦਾ ਹੱਕਦਾਰ ਰੱਖਦੇ ਆ। ਉਹ ਕਿਉਂ ਨਹੀਂ ਹੱਕ ਹੈਗਾ ਮੁੱਖ ਮੰਤਰੀ ਪੰਜਾਬ ਨੂੰ? ਉਹਨੇ ਹੀ ਪੁੱਛਣਾ ਵਾ ਵੀ ਸਾਡੇ ਪੰਜਾਬ ਦੇ ਕੰਮ ਨੂੰ ਕਿਉਂ ਪਿੱਛੇ ਕੀਤਾ ਜਾਂਦਾ, ਕਿਉਂ ਅਣਦੇਖਿਆ ਕੀਤਾ ਜਾਂਦਾ। ਸਾਡੇ ਪੰਜਾਬੀਆਂ ਨਾਲ ਵਿਤਕਰਾ ਨਾ ਕਰੋ। ਕੇਂਦਰ ਦੀ ਸਰਕਾਰ ਹੋਰ ਜਿੱਥੇ ਮਰਜ਼ੀ ਜੋ ਮਰਜ਼ੀ ਕਰੇ, ਜਿਸ ਦਿਨ ਪੰਜਾਬੀ ਆਪਣੀ ਆਈ ਤੇ ਆਊਗਾ, ਉਹ ਝਾਕੀ ਆਪ ਵੀ ਕੱਢਣੀ ਜਾਣਦਾ ਔਰ ਕਢਾਉਣੀ ਵੀ ਜਾਣਦਾ ਵਾ।
ਤੁਹਾਨੂੰ ਲੱਗਦਾ ਤੁਸੀਂ ਹੁਣ ਇਸ ਗੱਲ ਤੇ ਲੈ ਕੇ ਆਮ ਪੰਜਾਬੀ ਜਾਂ ਪੰਜਾਬ ਕੇਂਦਰ ਨੂੰ ਪੁੱਛੂਗਾ ਕਿ ਕੀ ਗੱਲ ਹੈ, ਸਾਡੀ ਝਾਕੀ ਕਿਉਂ ਨਹੀਂ ਰੱਖੀ ਗਈ, ਡਟ ਕੇ ਵਿਰੋਧ ਕਰੋਗੇ?
ਨਹੀਂ, ਬਿਲਕੁਲ ਕਰਾਂਗੇ। ਜਿੱਥੇ ਪੰਜਾਬ ਦੇ ਹਿੱਤ ਦੀ ਗੱਲ ਆ ਜਾਂ ਪੰਜਾਬ ਦੀ ਗੱਲ ਆ, ਅਸੀਂ ਪੰਜਾਬ ਦੇ ਰਾਜ ਪਾਠ ਬਾਅਦ ਦੀ ਗੱਲ ਆ, ਪੰਜਾਬ ਦੇ ਨਾਮ ਨੂੰ ਜਾਂ ਪੰਜਾਬ ਨੂੰ ਅਣਦੇਖੇ ਲੋਕਾਂ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ ਔਰ ਉਹਨਾਂ ਨੂੰ ਜਵਾਬ ਲਾਂਗੇ ਇਸ ਗੱਲ ਦਾ ਵੀ ਦੋ ਜਵਾਬ ਕਿਉਂ ਸਾਡੇ ਪੰਜਾਬ ਨੂੰ, ਜਿਹਨੇ ਸਾਰੀ ਹਿੰਦੁਸਤਾਨ ਦੀ ਆਜ਼ਾਦੀ ਤੇ ਹਿੰਦੁਸਤਾਨ ਦਾ ਇਤਿਹਾਸ ਬਣਾਉਣ ਵਾਲੇ ਬੰਦਿਆਂ ਨੂੰ ਅਣਦੇਖਿਆ ਕਰਦੇ ਹੋ ਤੁਸੀਂ। ਕੱਲ੍ਹ ਦੇ ਰਾਜ ਪਾਠ 'ਚ 10 ਸਾਲਾਂ 'ਚ ਆਏ ਹੋਏ, ਅੱਜ ਤੁਸੀਂ ਪੰਜਾਬੀਆਂ ਨਾਲ ਵਿਤਕਰਾ ਕਰੋਗੇ?
ਉਹ ਕਹਿੰਦੇ ਨੇ ਕਿ ਰੋਲਾ ਪਾਉਣ ਵੇਲੇ ਤਾਂ ਹੁਣ ਰੋਲਾ ਪਾਉਣ ਲੱਗ ਪਏ ਨੇ, ਲੇਕਿਨ ਜਦੋਂ ਝਾਕੀ ਉਹਨਾਂ ਨੇ ਭੇਜਣੀ ਸੀ, ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਇਹ ਕਹਿ ਰਹੇ ਨੇ ਉਦੋਂ ਤਾਂ ਚੁੱਪ ਸੀਗੇ, ਉਦੋਂ ਤਾਂ ਕੋਈ ਇਹਨਾਂ ਨੇ ਪ੍ਰਕਿਰਿਆ ਕੀਤੀ ਨਹੀਂ।
ਪਹਿਲਾਂ ਗੱਲ ਸੁਣੋ, ਇਹ 10 ਸਾਲਾਂ ਤੋਂ ਹੀ ਮੈਨੂੰ ਲੱਗਦਾ ਇਸ ਦੇਸ਼ ਦੇ ਵਿੱਚ ਕੋਈ ਰਾਜਨੀਤੀ ਪਾਰਟੀ ਰਾਜ ਕਰਨ ਲੱਗੀ ਆ। ਪਹਿਲਾਂ ਰਾਜ ਪਾਠ ਨਹੀਂ ਕੀਤੇ? ਪਹਿਲਾਂ ਤਾਂ ਨਹੀਂ ਇਹੋ ਜਿਹੀਆਂ ਗੱਲਾਂ ਦੀ ਕਦੇ ਸਮੱਸਿਆ ਆਈ, ਨਾ ਕਦੇ ਕੋਈ ਪੰਜਾਬੀਆਂ ਨੂੰ ਅਣਦੇਖਿਆ ਕਰਦਾ ਸੀ। ਮੋਦੀ ਸਾਹਿਬ ਨੂੰ ਕਹੋ ਵੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ 3 ਕਰੋੜ ਲੋਕਾਂ ਦੀ ਪਹਿਚਾਣ ਆ ਪੰਜਾਬ ਦੇ। ਦਿੱਲੀ ਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਗਿਆ, ਤਿੰਨ ਤਿੰਨ ਵਾਰੀ ਮੁੱਖ ਮੰਤਰੀ ਲੋਕਾਂ ਨੇ ਬਣਾਤਾ। ਭਗਵੰਤ ਸਿੰਘ ਮਾਨ ਨੇ ਵੀ ਤਿੰਨ ਵਾਰੀ ਮੁੱਖ ਮੰਤਰੀ ਉਹ ਬਣਨਾ, ਜਿੰਨੀ ਮਰਜ਼ੀ ਹੱਥ ਕੰਡੇ ਅਪਣਾ ਲਓ।
ਬੀਜੇਪੀ ਨੇ ਜਾਣ ਕੇ ਕੀਤਾ ਇਹ ਗੱਲ?
ਜਾਣ ਕੇ ਬਿਲਕੁਲ 100%। ਇਹ ਤਾਂ ਸਾਰਿਆਂ ਨੂੰ ਇਹ ਦਿਖਦਾ, ਜਿਹੜਾ ਪਹਿਲਾਂ ਇੰਨੇ ਸਾਲਾਂ ਤੋਂ ਨਹੀਂ ਹੋਇਆ। ਪਿਛਲੇ ਸਾਲ ਵੀ ਸਾਡੇ ਨਾਲ ਇਹੀ ਕੰਮ ਕੀਤਾ ਇਹਨਾਂ, ਇਹ ਸਰਕਾਰ ਨੇ ਐਤਕੀ ਵੀ ਇਹੀ ਕੰਮ ਕੀਤਾ। ਭਗਵੰਤ ਮਾਨ ਨੂੰ ਜਿਵੇਂ ਇਹ ਕਹਿੰਦੇ ਆ ਨਾ ਸ਼੍ਰੇਅ ਲੈਣ ਦੀ, ਹੁਣ ਉਹ ਲੋਕਾਂ ਦਾ ਨੁਮਾਇੰਦਾ, ਲੋਕਾਂ ਦੇ ਸੇਵਾ ਦੇ ਵਿੱਚ ਡਟਿਆ ਹੋਇਆ ਵਾ। ਇਹਨਾਂ ਨੂੰ ਤਾਂ ਇਸੇ ਗੱਲ ਦਾ ਹੀ ਖੌਫੀਆ ਖਾਂਦਾ ਵੀ ਭਗਵੰਤ ਮਾਨ ਅਗਰ ਗੁਜਰਾਤ ਗਿਆ ਤੇ ਨੈਸ਼ਨਲ ਪਾਰਟੀ ਬਣ ਗਈ, ਭਗਵੰਤ ਮਾਨ ਅਗਰ ਰਾਜਸਥਾਨ ਜਾਂ ਕਿਸੇ ਹੋਰ ਸਟੇਟਾਂ 'ਚ ਜਾਂਦਾ, 10-10% ਸਾਡੀ ਪਾਰਟੀ ਦੀਆਂ ਵੋਟਾਂ ਬਣਦੀਆਂ ਉੱਥੇ। ਇਹਨਾਂ ਨੂੰ ਇਹ ਖੌਫੀਆ ਖਾਇਆ ਹੋਇਆ ਵਾ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਪੰਜਾਬ ਹਿੰਦੁਸਤਾਨ ਦਾ ਦਿਲ ਹੈ। ਕੁਰਬਾਨੀਆਂ ਪੰਜਾਬ ਨੇ ਬਹੁਤ ਦਿੱਤੀਆਂ ਨੇ। ਕਹਿੰਦੇ ਨੇ ਫਕੀਰਾਂ ਦੀ, ਹੀਰਾਂ ਦੀ, ਪੰਜਾਬ ਉਹ ਧਰਤੀ ਹੈ ਜਿਹੜਾ ਅੰਨਦਾਤਾ ਕਿਹਾ ਗਿਆ। ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਮਲਾਲ ਹੈ ਕਿ ਲਗਾਤਾਰ ਦੋ ਵਾਰ, ਦੋ ਵਾਰ ਜਿੱਥੇ ਪੂਰਾ ਦਿੱਲੀ ਇਹਨੂੰ ਪੂਰਾ ਦੁਨੀਆ ਦੇਖਦੀ ਹੈ, ਉੱਥੇ ਗਣਤੰਤਰ ਦਿਵਸ ਤੇ 26 ਜਨਵਰੀ 'ਚ ਲਗਾਤਾਰ ਦੋ ਵਾਰ ਪੰਜਾਬ ਦੀ ਝਾਕੀ ਨੂੰ ਰਿਜੈਕਟ ਕੀਤਾ ਗਿਆ। ਹਾਲਾਂਕਿ ਰਿਜੈਕਟ ਕਿਉਂ ਕੀਤਾ ਗਿਆ ਹੈ, ਕਾਰਨ ਕੀ ਹੈ, ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ। ਦੂਸਰੀ ਤਰਫ ਜਿਹੜੇ ਸੈਂਟਰਲ ਹਲਕੇ ਤੋਂ ਵਿਧਾਇਕ ਨੇ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਹੈ ਕਿ ਇਹ ਜਾਣ ਕੇ ਵਿਤਕਰਾ ਕੀਤਾ ਜਾ ਰਿਹਾ ਹੈ, ਇਸ ਚੀਜ਼ ਦਾ ਉਹ ਡਟ ਕੇ ਵਿਰੋਧ ਕਰਨਗੇ, ਕਿਉਂਕਿ ਪੰਜਾਬ ਦੀ ਉਹ ਨੁਮਾਇੰਦਗੀ ਕਰਦੇ ਨੇ, ਪੰਜਾਬ ਦੇ ਉਹ ਮੁੱਖ ਮੰਤਰੀ ਆ, ਅਸੀਂ ਪੰਜਾਬ ਦੇ ਸੇਵਾਦਾਰ ਆ। ਪੰਜਾਬ ਦੇ ਹਰ ਹਿੱਤ ਗੱਲ ਸੈਂਟਰਲ ਨੂੰ ਜਾਂ ਕਿਸੇ ਹੋਰ ਨੂੰ ਪੁੱਛਣਾ ਪਿਆ ਤਾਂ ਅਸੀਂ ਡਟ ਕੇ ਪੁੱਛਾਂਗੇ। ਹੁਣ ਅਸੀਂ ਤੁਹਾਡੇ ਉੱਤੇ ਛੱਡਦੇ ਹਾਂ, ਜਦੋਂ ਇਹ ਪ੍ਰੋਗਰਾਮ ਚੱਲੂਗਾ ਤੁਸੀਂ ਦੱਸਿਓ ਇਹ ਜਾਣ ਕੇ ਹੋਇਆ ਜਾਂ ਕੋਈ ਕਮੀ ਪੇਸ਼ੀ ਸੀ। ਲੇਕਿਨ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿਤੇ ਨਾ ਕਿਤੇ ਇਹ ਵਿਤਕਰਾ ਦਾ ਖੇਲ ਖੇਲਿਆ ਜਾ ਰਿਹਾ ਹੈ। ਆਉਣ ਵਾਲਾ ਟਾਈਮ ਪੰਜਾਬੀ ਦੱਸ ਦੇਣਗੇ ਕਿ ਉਹ ਸਹੀ ਨੇ ਕਿ ਗਲਤ ਨੇ। ਇੱਕ ਵਾਰ ਫਿਰ ਮਿਹਰਬਾਨੀ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਤੁਸੀਂ ਜੁੜੇ ਰਹੋ Ludhiana Live ਤੋਂ। ਮੈਂ ਆਗਿਆ ਲੈਣਾ, ਰਵਿੰਦਰ ਸਰਾਣਾ।